Under training DSP Shri Geeta ਜੀ, BDO ਬਾਬਾ ਬਾਬੂਪੁਰ ਥਾਣੇ। ਜਸਵਿੰਦਰ ਸਿੰਘ ਜੀ ਦੀ ਪਤਨੀ ਮਨਪ੍ਰੀਤ ਕੌਰ, ਗੁਰਮੇਲ ਸਿੰਘ ਜੀ ਦੇ। ਜ਼ੋਰਦਾਰ ਤਾੜੀਆਂ ਉਹਨਾਂ ਮਹਾਨ ਸੁਤੰਤਰ ਵੱਲੋਂ ਪੇਸ਼ ਹੈ, ਜਿਸ ਦੀ ਤਿਆਰੀ ਕਰਵਾਈ ਹੈ ਪ੍ਰਧਾਨ ਬਲਜੀਤ ਸਿੰਘ ਜੀ ਧਾਰੋਂ ਕੀ। ਅਨੇਕਤਾ ਮੇਂ ਏਕਤਾ ਹਿੰਦ ਕੀ। High school Nabha, senior secondary school Nabha, Arya senior secondary school, DAV school ਔਰ ਐਸਡੀ, ਬਹੁਤ ਹੀ ਸ਼ਾਨਦਾਰ। ਹੈਡਮਾਸਟਰ ਸ਼ਰਮਾ ਜੀ ਉਚੇਚੇ ਤੌਰ ਤੇ ਆਏ ਨੇ ਉੱਥੇ, ਉਹਨਾਂ ਦੇ ਨਾਲ ਜਸਵਿੰਦਰ ਸਿੰਘ ਜੀ ਸੰਧੂ,
ਦੇਖ ਲੈ, ਦੇਖ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸ਼੍ਰੀ ਦਵਿੰਦਰ ਸਿੰਘ, ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਅਤੇ ਉਹਨਾਂ ਦੇ ਬਹੁਤ ਹੀ ਮਿਹਨਤੀ ਅਧਿਆਪਕ ਹਰਮਨਦੀਪ ਸਿੰਘ ਜੀ ਢਿੱਲੋਂ, ਡੀਪੀਈ ਹਰਮਨਦੀਪ ਸਿੰਘ ਜੀ ਢਿੱਲੋਂ, ਐਸੀ ਲੜਕੇ ਹਰਮਿੰਦਰ ਭਾਰਤੀ ਜੀ ਔਰ ਉਹਨਾਂ ਦੀ ਟੀਮ ਕਿ ਸਭ ਤੋਂ ਪਹਿਲਾਂ ਇਹਨਾਂ ਦਾ ਸਨਮਾਨ ਹੋਏ। 200 ਰੁਪਈਆ, ਸਾਡੇ ਕੋਲ 13 ਟੀਮਾਂ ਨੇ, 200 ਰੁਪਈਆ ਪ੍ਰਤੀ ਟੀਮ ਨੂੰ ਦੇਣਗੇ ਪੰਡਤ ਧਰਮਪਾਲ ਸ਼ਾਸਤਰੀ ਜੀ ਕੋਲ। ਐਸਡੀਐਮ ਸਾਹਿਬ ਨਾਭਾ, ਸ਼੍ਰੀ ਹਰਮੇਸ਼ ਜੀ, ਸਰਕਾਰੀ ਐਲੀਮੈਂਟਰੀ ਸਕੂਲ ਕਰਦੇ ਨੇ, ਜ਼ੋਰਦਾਰ ਤਾੜੀ। ਹਰਮੇਸ਼ ਜੀ ਆਪਣਾ ਸਨਮਾਨ ਨੇ ਜੀ ਸਾਡੇ ਜੱਸ ਐਫਐਮ ਦੇ ਲਈ। ਸ਼੍ਰੀ ਤਨਿਸ਼ ਗੋਇਲ ਜੀ ਆਪਣਾ ਸਨਮਾਨ ਪ੍ਰਾਪਤ ਕਰ ਰਹੇ ਨੇ, ਜ਼ੋਰਦਾਰ ਤਾੜੀਆਂ, ਤਾੜੀਆਂ। ਔਰ ਇਹਨਾਂ ਦੇ ਨਾਲ ਹੀ ਅਸੀਂ ਸਨਮਾਨ ਕਰ ਰਹੇ ਹਾਂ ਸਰਕਾਰੀ ਐਲੀਮੈਂਟਰੀ, ਤਾੜੀਆਂ ਜੀ ਇਹਨਾਂ ਛੋਟੇ ਬੱਚਿਆਂ ਦੇ ਲਈ, ਛੋਟੇ ਛੋਟੇ ਬੱਚੇ। ਹੋ ਰਹੀ ਹੈ। ਐਕਸਚੇਂਜ ਹੋ ਗਿਆ ਤਾਂ ਸਟੇਜ ਤੇ ਆ ਕੇ ਚੇਂਜ ਕਰ।
ਸਤਿਕਾਰਯੋਗ, ਉਹਨਾਂ ਦੇ ਪੁੱਤਰ ਜਗਮੋਹਨ ਸਿੰਘ ਜੀ, ਗੋਬਿੰਦਰ ਸਿੰਘ ਜੀ, ਸੁਖਬੀਰ ਸਿੰਘ ਜੀ, ਕਿਲਾ ਸਿੰਘ, ਮੁਨਸ਼ਾ ਸਿੰਘ ਜੀ ਦੇ ਮਾਨ ਸਿੰਘ ਜੀ ਪਿੰਡ ਡਕੌਂਦਾ, ਸਰਜਨ ਸਿੰਘ ਦੇ ਅਵਤਾਰ ਸਿੰਘ ਜੀ ਪਿੰਡ ਰਾਜਪੁਰਾ, ਬਚਨ ਕੌਰ ਦੇ ਪਰਵਿੰਦਰ ਸਿੰਘ ਪਿੰਡ ਖੂਹੀ, ਉਪਦੇਸ਼ ਕੌਰ ਬੁਲਾਇਆਂ ਵਾਲੇ ਤੇ ਉਪਦੇਸ਼ ਕੌਰ ਪਤਨੀ ਸ਼੍ਰੀ ਰਾਜਕੁਮਾਰ, ਤੇਜਾ ਸਿੰਘ ਜੀ ਪ੍ਰਸਿੱਧ ਕੌਰ, ਦਲਬਾਰਾ ਸਿੰਘ।
ਧਰਮੀ ਧਰਤੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਮੈਂ ਅੱਜ ਸਾਰੇ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ, ਜਿਨ੍ਹਾਂ ਦੇ ਵਡੇਰਿਆਂ ਦੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਸ਼ਹੀਦ ਸੁਖਦੇਵ ਜੀ ਦੇ ਨਾਲ ਨਾਲ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਜੀ ਅਤੇ ਹੋਰ ਮਹਾਨ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰੀਆਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਆਜ਼ਾਦੀ ਬਰਕਰਾਰ ਰੱਖਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਨਾਭਾ ਨਿਵਾਸੀਆਂ ਨੇ ਵੀ ਜੈਤੋ ਦੇ ਮੋਰਚੇ ਵਿੱਚ ਭਾਗ ਲੈ ਕੇ ਆਪਣਾ ਯੋਗਦਾਨ ਆਜ਼ਾਦੀ ਪ੍ਰਾਪਤ ਕਰਨ ਵਿੱਚ ਪਾਇਆ। ਮਹਾਰਾਜਾ ਰਿਪੁਦਮਨ ਸਿੰਘ ਜੀ ਨੇ ਜਲਾਵਤਨੀ ਕੱਟੀ। ਸਾਡੇ ਪੁਲਿਸ ਤੇ ਫੌਜ ਦੇ ਵੀਰਾਂ ਨੇ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਦੇਸ਼ ਵਿਰੋਧੀ ਤਾਕਤਾਂ ਨਾਲ ਲੋਹਾ ਲਿਆ ਅਤੇ ਇਸ ਆਜ਼ਾਦੀ ਨੂੰ ਬਰਕਰਾਰ ਰੱਖਿਆ। ਮੈਂ ਉਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਕਰਦਾ ਹਾਂ। ਜਦੋਂ ਤੋਂ ਮੇਰੀ ਪੰਜਾਬ ਸਰਕਾਰ ਨੇ ਨਾਭਾ ਵਿਖੇ ਡਿਊਟੀ ਲਗਾਈ ਹੈ, ਮੈਂ ਤਨ ਮਨ ਨਾਲ ਨਾਭਾ ਸਬ ਡਿਵੀਜ਼ਨ ਦੀ ਬਿਹਤਰੀ ਲਈ ਕੋਸ਼ਿਸ਼ ਕਰ ਰਿਹਾ ਹਾਂ। ਇਸ ਕੰਮ ਵਿੱਚ ਮੈਨੂੰ ਆਪ ਦਾ ਸਹਿਯੋਗ ਚਾਹੀਦਾ ਹੈ। ਪੰਜਾਬ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਨੂੰ ਨੇਪਰੇ ਚਾੜ੍ਹਨ ਲਈ ਤਤਪਰ ਰਹਾਂ। ਪੰਜਾਬ ਸਰਕਾਰ ਦੀਆਂ ਵੱਖ-ਵੱਖ ਭਲਾਈ ਸਕੀਮਾਂ ਦਾ ਲਾਭ ਲੈਣ ਦਾ ਤੁਹਾਨੂੰ ਸੱਦਾ ਵੀ ਦਿੰਦਾ ਹਾਂ। ਸਮਾਗਮ ਇਹ ਜਿਹੜਾ ਸਟੇਡੀਅਮ ਵਿੱਚ ਹੋਣਾ ਸੀ, ਭਾਵੇਂ ਮੀਂਹ ਕਾਰਨ ਅਸੀਂ ਉੱਥੇ